ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸ੍ਰੀ ਜਪੁਜੀ ਸਾਹਿਬ ਵਿੱਚ ਇਹ 13ਵੀਂ ਪੌੜੀ ਹੈ ਅਤੇ ਮੰਨੇ ਦੀਆਂ ਚਾਰ ਪੌੜੀਆਂ ਵਿੱਚੋਂ ਦੂਜੀ ਪੌੜੀ ਹੈ। ਆਓ ਮੰਨੇ ਦੀ ਇਸ ਪੌੜੀ ਦੇ ਅਰਥ ਵਿਚਾਰ ਕਰੀਏ। ਮੰਨਣ ਦਾ ਅਰਥ ਹੈ ਗਿਆਨ ਦਾ ਹੋ ਜਾਣਾ ਜਾਂ ਗਿਆਨ ਦੇ ਹੋ ਜਾਣ ਦੀ ਅਵਸਥਾ। ਜਿਸ ਸਥਿਤੀ ਵਿੱਚ ਮਨ ਮੰਨ ਜਾਂਦਾ ਹੈ, ਆਪਣੇ ਅੰਦਰ ਆਪਣੇ ਆਪੇ ਤੇ ਕੋਈ ਸ਼ੱਕ ਨਹੀਂ ਰਹਿੰਦਾ। ਆਪਣੇ ਆਪੇ ਦਾ ਪਤਾ ਮੰਨਣ ਹੈ, ਆਪਣੇ ਆਪੇ ਦਾ ਪਤਾ ਗਿਆਨ ਹੈ। ਜਦੋਂ ਆਪਣੀ ਕਿਸੇ ਜਾਣਕਾਰੀ ਤੇ ਆਪਣੇ ਅੰਦਰੋਂ ਆਪਣੇ ਆਤਮੇ ਦੀ ਮੋਹਰ ਲੱਗ ਜਾਵੇ ਤਾਂ ਮੰਨਣ ਹੈ, ਗਿਆਨ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਜਦੋਂ ਕਿਸੇ ਮਨੁੱਖ ਦੀ ਸੁਰਤੀ ਮਨ ਤੋਂ ਉੱਚੀ ਉੱਠ ਕੇ ਬੁੱਧ ਬਣ ਜਾਂਦੀ ਹੈ, ਤਾਂ ਉਦੋਂ ਉਹ ਮੰਨਣ ਹੁੰਦਾ ਹੈ, ਉਦੋਂ ਉਹ ਗਿਆਨ ਹੁੰਦਾ ਹੈ, ਜਿਸ ਮੰਨਣ ਦੀ ਸਾਰੇ ਗੁਰੂਆਂ ਨੇ ਗੱਲ ਕੀਤੀ ਹੈ। ਜਦੋਂ ਕੋਈ ਸੁਰਤ ਸਿੱਧੀ ਆਕਾਸ਼ ਵੱਲ ਉੱਠਦੀ ਹੈ, ਤਾਂ ਉਹ ਸੁਰਤ ਉੱਚੀ ਉੱਠ ਕੇ ਬੁੱਧ ਬਣ ਜਾਂਦੀ ਹੈ, ਗਿਆਨ ਬਣ ਜਾਂਦੀ ਹੈ। ਜਦੋਂ ਕੋਈ ਸੁਰਤ ਤਿਰਛੇ ਰੁਖ ਵਿਕਾਸ ਕਰਦੀ ਹੈ, ਤਾਂ ਉਹ ਮਨ ਦਾ ਹੀ ਵਿਕਾਸ ਹੁੰਦਾ ਹੈ। ਮਨ ਵੀ ਸਰੀਰ ਹੈ, ਮਨ ਸਰੀਰ ਦਾ ਹੀ ਸੂਖਮ ਭਾਗ ਹੈ, ਲੇਕਿਨ ਬੁੱਧ ਅੰਤਰ ਆਤਮੇ ਦਾ ਹਿੱਸਾ ਹੈ। ਲੇਕਿਨ ਬੁੱਧ ਅੰਤਰ ਆਤਮਾ ਹੈ, ਉਹ ਸਰੀਰ ਤੋਂ ਕੋਈ ਵੱਖਰੀ ਚੀਜ਼ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਜਦੋਂ ਕੋਈ ਸੁਰਤ ਨਾਮ ਜਪ ਕੇ ਬੁੱਧ ਬਣਦੀ ਹੈ, ਤਾਂ ਫਿਰ ਸਾਰੇ ਭਵਨ, ਤਾਂ ਫਿਰ ਜ਼ਿੰਦਗੀ ਦਾ ਸਭ ਕੁਝ ਜਾਣ ਲਿਆ ਜਾਂਦਾ ਹੈ।
ਇੱਥੇ ਸਭ ਕੁਝ ਜਾਣਨ ਦਾ ਅਰਥ ਇਹ ਨਹੀਂ ਕਿ ਤੁਸੀਂ ਸਾਰੀ ਕੁਦਰਤ ਨੂੰ ਜਾਣ ਲਵੋਗੇ। ਸਾਰੀ ਕੁਦਰਤ ਨੂੰ ਕੋਈ ਵੀ ਪੂਰਾ ਨਹੀਂ ਜਾਣ ਸਕੇਗਾ। ਕੁਦਰਤ ਤਾਂ ਕੀ, ਕੁਦਰਤ ਤਾਂ ਕੀ, ਮਨੁੱਖ ਆਪਣੀ ਛੋਟੀ ਜਿਹੀ ਜ਼ਿੰਦਗੀ ਦੀਆਂ ਉਲਝਣਾਂ, ਛੋਟੀ ਜਿਹੀ ਜ਼ਿੰਦਗੀ ਦੇ ਤਾਣੇ ਬਾਣੇ ਨੂੰ ਵੀ ਨਹੀਂ ਜਾਣ ਸਕਦਾ। ਛੋਟੀ ਜਿਹੀ ਜ਼ਿੰਦਗੀ ਦੀਆਂ ਗੁੰਝਲਾਂ ਵੀ ਨਹੀਂ ਸੁਲਝਾ ਸਕਦਾ। ਗੁਰਬਾਣੀ ਵੀ ਕਹਿੰਦੀ ਹੈ ਕਿ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੇ ਨਾਹੀ ਸੁਮਾਰ। ਕੁਦਰਤ ਨੂੰ ਜਾਣਨਾ ਨਹੀਂ ਹੋ ਸਕਦਾ। ਹਾਂ, ਮਨੁੱਖ ਆਪਣੇ ਜੀਵਨ ਦੀਆਂ ਉਲਝਣਾਂ, ਆਪਣੇ ਜੀਵਨ ਦੀਆਂ ਗੁੰਝਲਾਂ ਤੋਂ ਉੱਚਾ ਉੱਠ ਸਕਦਾ ਹੈ, ਉਲਝਣਾਂ ਤੋਂ ਪਾਰ ਹੋ ਸਕਦਾ ਹੈ। ਇਹ ਪਾਰ ਹੋ ਜਾਣਾ ਹੀ ਸਭ ਕੁਝ ਜਾਣ ਲੈਣਾ ਹੈ। ਕੁਦਰਤ ਦੇ ਵਿਕਾਸ ਨੂੰ ਕਦੇ ਵੀ ਨਹੀਂ ਜਾਣਿਆ ਜਾ ਸਕਦਾ। ਕੁਦਰਤ ਦਾ ਬੇਸ ਜਾਣਿਆ ਜਾ ਸਕਦਾ ਹੈ, ਕੁਦਰਤ ਦੀ ਗੰਗੋਤਰੀ ਨੂੰ ਜਾਣਿਆ ਜਾ ਸਕਦਾ ਹੈ, ਕੁਦਰਤ ਦਾ ਤਲ ਜਾਣਿਆ ਜਾ ਸਕਦਾ ਹੈ, ਕੁਦਰਤ ਦਾ ਕੇਂਦਰ ਜਾਣਿਆ ਜਾ ਸਕਦਾ ਹੈ। ਗੁਰਬਾਣੀ ਇਸ ਵਿਚਾਰ ਨੂੰ ਇਸ ਤਰ੍ਹਾਂ ਬਿਆਨ ਕਰਦੀ ਹੈ ਕਿ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਮੇਰੇ ਮਨ ਏਕਸ ਸਿਉ ਚਿੱਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਕੁਦਰਤ ਨੂੰ ਜਾਣਨ ਦਾ ਇੱਕੋ ਇੱਕ ਸਾਧਨ ਹੈ, ਉਹ ਇਹ ਕਿ ਮਨੁੱਖ ਆਪਣੇ ਅੰਦਰੋਂ ਆਪਣੇ ਆਪੇ ਨੂੰ ਜਾਣ ਲਵੇ, ਆਪਣੇ ਕੇਂਦਰ ਨੂੰ ਜਾਣ ਲਵੇ, ਤਾਂ ਕੁਦਰਤ ਦਾ ਸਭ ਸਮਝ ਵਿੱਚ ਆ ਜਾਂਦਾ ਹੈ। ਆਪਣੇ ਆਪ ਨੂੰ ਜਾਣਨਾ ਉਸ ਇੱਕ ਦੀ ਸਮਝ ਹੈ, ਉਸ ਇੱਕ ਦੀ ਸਮਝ ਹੈ ਤਾਂ ਜੀਵਨ ਸਫਲ ਹੈ। ਉਸ ਇੱਕ ਦੀ ਸਮਝ ਤੋਂ ਬਿਨਾਂ ਜੀਵਨ ਗੁੰਝਲਦਾਰ ਹੈ, ਉਲਝਣ ਵਿੱਚ ਹੈ, ਜੀਵਨ ਧੰਦਾ ਹੈ, ਮੋਹ ਹੈ, ਮਾਇਆ ਹੈ। ਇੱਕ ਦੀ ਸਮਝ ਤੋਂ ਬਿਨਾਂ ਜੀਵਨ ਮ੍ਰਿਤ ਹੈ, ਮਰਿਆ ਹੋਇਆ ਹੈ। ਅੰਮ੍ਰਿਤ ਨਹੀਂ, ਅਮਰ ਜੀਵਨ ਨਹੀਂ। ਅਮਰ ਜੀਵਨ ਤਾਂ ਉਸ ਇੱਕ ਨੂੰ ਜਾਣ ਕੇ ਹੀ ਹੋਵੇਗਾ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ।
ਜਿਸ ਮਨੁੱਖ ਦੀ ਸੁਰਤ ਬੁੱਧ ਬਣ ਜਾਂਦੀ ਹੈ, ਜਿਹੜਾ ਮਨੁੱਖ ਆਪਣੇ ਅੰਦਰ ਇਕਾਗਰਤਾ ਨੂੰ ਜਾਣ ਲੈਂਦਾ ਹੈ, ਉਹ ਮਨੁੱਖ ਸਾਰੀ ਕੁਦਰਤ ਦੀ ਇਕਾਗਰਤਾ ਨੂੰ ਜਾਣ ਲੈਂਦਾ ਹੈ। ਉਸ ਮਨੁੱਖ ਦਾ ਜੀਵਨ ਸਫਲ ਜੀਵਨ ਹੈ। ਉਸ ਮਨੁੱਖ ਦੇ ਮੂੰਹ ਤੇ ਚੋਟਾਂ ਨਹੀਂ ਪੈਂਦੀਆਂ। ਉਹ ਮਨੁੱਖ ਜਮ ਨਾਲ ਨਹੀਂ ਜਾਂਦਾ। ਜਮ ਨਾਲ ਜਾਣਾ, ਮੂੰਹ ਤੇ ਚੋਟਾਂ ਖਾਣੀਆਂ ਦਾ ਅਰਥ ਹੈ ਜੀਵਨ ਵਿੱਚ ਅਸਫਲਤਾ ਦੇ ਠੁੱਡੇ ਖਾਣੇ। ਜਮ ਨਾਲ ਜਾਣ ਦਾ ਅਰਥ ਹੈ ਆਪਣੇ ਦੁਆਰਾ ਕੀਤੇ ਕਰਮਾਂ ਤੇ ਪਛਤਾਤਾਪ ਹੋਣਾ। ਆਪਣੇ ਕੀਤੇ ਕਰਮਾਂ ਦਾ ਪਛਤਾਵਾ ਹੀ ਜਮ ਨਹੀਂ ਤਾਂ ਹੋਰ ਕੀ ਹੈ? ਮੂੰਹ ਤੇ ਚੋਟਾਂ ਨਹੀਂ ਤਾਂ ਹੋਰ ਕੀ ਹੈ? ਜਿਸ ਮਨੁੱਖ ਦੀ ਸੁਰਤ ਮੰਨਣ ਤੱਕ ਪਹੁੰਚ ਜਾਂਦੀ ਹੈ, ਜਿਸ ਮਨੁੱਖ ਦੀ ਸੁਰਤ ਸਧ ਜਾਂਦੀ ਹੈ, ਉਸ ਮਨੁੱਖ ਦੇ ਆਤਮੇ ਨੂੰ ਸਫਲਤਾ ਅਸਫਲਤਾ ਦਾ ਸੁੱਖ ਦੁੱਖ ਨਹੀਂ ਰਹਿੰਦਾ। ਜੀਵਨ ਦੇ ਬਾਹਰੋਂ ਪਏ ਠੁੱਡੇ ਵੀ ਉਸ ਮਨੁੱਖ ਦੇ ਆਤਮੇ ਤੱਕ ਨਹੀਂ ਪਹੁੰਚਦੇ। ਗੁਰਬਾਣੀ ਦਾ ਫਰਮਾਨ ਹੈ, ਦੁੱਖ ਭੁੱਖ ਨਾ ਵਿਆਪੀ ਜੇ ਸੁਖ ਦਾਤਾ ਮਨ ਹੋਏ, ਕਿਤ ਹੀ ਕੰਮ ਨਾ ਛਿਜੀਐ ਜਾਂ ਹਿਰਦੈ ਸੱਚਾ ਸੋਏ। ਜਿਸ ਮਨੁੱਖ ਦੀ ਸੁਰਤ ਉੱਚੀ ਉੱਠ ਜਾਂਦੀ ਹੈ, ਜਿਸ ਮਨੁੱਖ ਦੀ ਸੁਰਤ ਸਧ ਜਾਂਦੀ ਹੈ, ਜਿਸ ਮਨੁੱਖ ਦੀ ਸੁਰਤ ਮੰਨਣ ਤੱਕ ਪਹੁੰਚ ਜਾਂਦੀ ਹੈ, ਉਹ ਮਨੁੱਖ ਤਾਂ ਹੁਕਮ ਨਾਲ ਭਰਿਆ ਰਹਿੰਦਾ ਹੈ। ਉਹ ਮਨੁੱਖ ਤਾਂ ਹੁਕਮ ਨਾਲ ਭਰਿਆ ਇੰਜ ਕਹਿੰਦਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਲਈ ਨਾਮ ਦਾ ਜਪਣਾ ਇਹ ਨਹੀਂ ਕਿ ਨਾਮ ਜਪਣ ਨਾਲ ਸਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੋ ਜਾਣਗੀਆਂ, ਸਾਨੂੰ ਮਨ ਚਾਹਾ ਪਦਾਰਥ ਮਿਲੇਗਾ। ਨਹੀਂ, ਐਸਾ ਨਹੀਂ। ਨਾਮ ਜਪਣ ਦਾ ਅਰਥ ਹੈ ਅਸੀਂ ਆਪਣੇ ਆਪ ਨੂੰ ਜਾਣ ਲਈਏ, ਅਸੀਂ ਕੁਦਰਤ ਨਾਲ ਇੱਕ ਸੁਰ ਇਕਾਗਰ ਹੋ ਜਾਈਏ, ਅਸੀਂ ਖੰਡ ਖੰਡ ਨਾ ਰਹੀਏ। ਨਾਮ ਜਪਣ ਦਾ ਅਰਥ ਹੈ ਅਸੀਂ ਆਪਣੀ ਸੁਰਤ ਨੂੰ ਸਾਧ ਲਈਏ। ਸੁਰਤ ਨੂੰ ਸਾਧਣ ਵਿੱਚ ਹੀ ਸਾਰੀਆਂ ਖੁਆਇਸ਼ਾਂ, ਸਭ ਕੁਝ ਮਿਲ ਸਕਦਾ ਹੈ।
ਸਾਰੀਆਂ ਖੁਆਇਸ਼ਾਂ ਦਾ ਅਰਥ ਹੈ ਕਿ ਜਦੋਂ ਸੁਰਤ ਸਧ ਜਾਏਗੀ ਤਾਂ ਅਸੀਂ ਸਾਰੀਆਂ ਖੁਆਇਸ਼ਾਂ ਤੋਂ, ਦੁੱਖ ਤੋਂ, ਸੁੱਖ ਤੋਂ ਉੱਚੇ ਉੱਠ ਜਾਵਾਂਗੇ। ਇਸੇ ਲਈ ਤਾਂ ਗੁਰਬਾਣੀ ਕਹਿੰਦੀ ਹੈ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।